ਸਰ, ਮੇਰੀ ਬਹੂ ਹੈ, ਇਹ ਮੇਰੀ ਬਹੂ ਹੈ।
ਬਹੁਤ ਤੜਫਦੀ ਸੀ, ਨੂੰ ਲੈ ਗਏ।
ਇਹ ਇਹ ਨਾਲ ਸੀ ਉੱਥੇ ਉਸ ਵੇਲੇ।
ਕੋਈ ਡਾਕਟਰ ਨਹੀਂ ਗਿਆ ਐਂਬੂਲੈਂਸ ਵਿੱਚ, ਕੋਈ ਡਾਕਟਰ ਨਹੀਂ ਗਿਆ ਨਾਲ, ਕੋਈ ਬੰਦਾ ਕੋਈ ਦੇਖਣ
ਨੈਕਸਟ ਟਾਈਮ ਡਾਕਟਰ ਕਿੰਨੇ ਵਜੇ ਦੇਖਣਾ ਹੈ ਜੀ?
ਗਿਆ ਤਾਂ ਸਾਢੇ ਦਸ ਵਜੇ ਆਈ ਸਵੇਰੇ ਜਾ ਕੇ, ਮੁੜ ਕੇ ਸਾਰੀ ਦਿਨ ਨਹੀਂ ਆਈ। ਸਾਰੀ ਦਿਨ ਗਿਆਰਾਂ ਵਜੇ ਆਪਰੇਸ਼ਨ ਹੋਇਆ ਤਾਂ ਮੁੜ ਕੇ ਕੋਈ ਨਹੀਂ ਆਇਆਗਾ। ਬਸ ਉਹ ਮੈਡਮ ਇੱਕ ਵਾਰੀ ਆਈ, ਗਲੂਕੋਜ਼ ਲਾ ਕੇ ਮੁੜ ਕੇ ਕਹਿੰਦੀ ਬਸ ਇਹਨੇ ਆਪਰੇਸ਼ਨ ਹੋਇਆ, ਕਹਿੰਦੀ ਟਿਕ ਜਾਣਾ ਇਹਨੇ ਬਸ।
ਕੋਈ ਡਾਕਟਰ ਨਹੀਂ ਆਇਆ?
ਕੋਈ ਡਾਕਟਰ ਆਈ ਨਹੀਂ ਦੇਖਣ ਮੁੜ ਕੇ।
ਹਾਂਜੀ ਸਵਾਲ ਦੱਸੋ। ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ ਹਨਾ, ਜਿਹੜਾ ਤੁਹਾਡਾ ਆਪਾਂ ਰਿਪੋਰਟ ਬਣਾ ਕੇ ਜਿਹੜੀ ਸੀ ਸਿਵਲ ਸਰਜਨ ਨੂੰ ਭੇਜ ਦਿੱਤੀ ਐਸਐਸਪੀ ਸਾਹਿਬ, ਉਹਨਾਂ ਨੇ ਕਿਹਾ ਨਹੀਂ ਕਰ ਸਕਦੇ।
ਖੜੇ ਕਰ।
ਡੀ ਸਾਹਿਬ ਬੈਠੇ ਆ ਇੱਥੇ। ਹਾਂਜੀ, ਮਿਲੇ ਜਾ ਕੇ
ਕਿੱਥੇ ਤੇ ਭਾਈ ਅਸੀਂ ਵੀ ਬੜਾ ਇੱਥੇ ਆਣਾ
ਕਮੇਟੀ ਤੋਂ ਨਾ ਉੱਥੇ ਬਣਾਉਣੀ ਹੈ ਰੋਪੜ ਜਾ ਕੇ। ਤੁਸੀਂ ਇੱਕ ਵਾਰ ਮਿਲ ਕੇ ਗੱਲ ਤਾਂ ਕਰੋ ਵੀ ਹੈ ਕਿ ਨਹੀਂ। ਮੇਰੇ ਜਿਹੜਾ ਸਾਡੇ ਲੈਵਲ ਦਾ ਕੰਮ ਸੀ ਇੱਥੇ ਦਾ ਸੀਗਾ, ਅਸੀਂ ਉਸ ਟਾਈਮ ਕਰਤਾ ਪ੍ਰੋਪਰ ਕਾਰਵਾਈ, ਠੀਕ ਹੈ ਨਾ? ਉਹ ਕੀ ਗੱਲ ਬ੍ਰਦਰ, ਮੇਰੀ ਗੱਲ ਸੁਣੋ। ਉੱਥੋਂ ਸਾਨੂੰ ਨਾ ਕਮੇਟੀ ਬਣਾ ਦਿੱਤੀ, ਉਹਨਾਂ ਨੇ ਡਿਸਾਈਡ ਕਰਨਾ ਹੋਣਾ ਹੁੰਦਾ ਸਿਵਲ ਸਰਜਨ ਨੇ। ਤੁਹਾਨੂੰ ਪਤਾ ਵੀ ਕਮੇਟੀ ਕਿਹੜੀ ਬਣੀ ਹੈ? ਸਾਨੂੰ ਪਤਾ ਉਹ ਤੁਸੀਂ ਨਾ ਯਾਰ ਅਨਸੈਸਰੀ ਕੋਈ ਜਵਾਬ ਤਾਂ ਹੋਵੇ। ਹੁਣ ਮੇਰੇ ਕੋਲ ਪੂਰਾ ਪ੍ਰੋਪਰ ਜਵਾਬ ਹੈਗਾ। ਜਿਹੜੀ ਮੈਂ ਕਾਰਵਾਈ ਕਰਨੀ ਸੀ ਪ੍ਰੋਪਰ ਕੀਤੀ ਹੈ ਤੁਹਾਡੇ ਬਿਆਨ ਤੇ, ਉਸ ਸੰਬੰਧੀ ਰਿਪੋਰਟ ਦੇਤੀ ਮੈਂ ਥਰੂ ਐਸਐਸਪੀ ਸਰਜਨ ਨੂੰ ਤੇ ਆਪਾਂ ਕਾਰਵਾਈ ਕੀਤੀ ਹੈ। ਉਹਨਾਂ ਨੇ ਕਮੇਟੀ ਬਣਾ ਕੇ ਡਿਸਾਈਡ ਕਰਨਾ ਹੈ ਸਾਰਾ ਬਾਅਦ 'ਚ।
ਤੇ ਭਾਈ ਕਮੇਟੀ ਕਦ ਤੱਕ ਬਣਨੀ ਜੀ?
ਤੁਸੀਂ ਪਤਾ ਕਰੋ ਜਾਂ ਕਮੇਟੀ ਬਣ ਗਈ ਹੋਣੀ, ਉਹ ਤਾਂ ਕਮੇਟੀ ਤਾਂ ਬਣ ਗਈ ਹੋਣੀ ਹੈ।
ਸਾਨੂੰ ਤਾਂ ਭਾਈ
ਸਰ, ਕਮੇਟੀ ਵਾਲੇ ਨੂੰ ਤਾਂ ਚਾਹੀਦਾ ਦਾ ਕਿ ਪਿੰਡ ਵਾਸੀ ਨਾਲ ਕੰਟੈਕਟ ਕਰਦੇ।
ਮੇਰੀ ਗੱਲ ਸੁਣੋ, ਕਮੇਟੀ
ਅਸੀਂ ਰਾਤ ਭਰ ਘੁੰਮਦੇ ਰਹੇ।
ਸਰ, ਮੈਂ ਤੁਹਾਡੇ
ਉਹ ਕੋਈ ਗਲਤੀ ਕਰਦੇ ਪਰ ਐਜੂਕੇਟ ਤੋਂ ਬਾਅਦ।
ਦੇਖੋ, ਏਦਾਂ ਮਤਲਬ ਉਹੀ ਤਾਂ ਆਪਾਂ ਜਾਣਨ ਲਈ ਪੋਸਟਮਾਰਟਮ ਹੋਇਆ ਨਾ, ਹੁਣ ਆਪਾਂ ਕਾਜ਼ ਲੱਭਾਂਗੇ।
ਨਹੀਂ ਨਹੀਂ, ਚਲੋ ਇੱਕ ਤਾਂ ਇੱਕ ਤਾਂ ਮੈਡਮ, ਇੱਕ ਤਾਂ ਸ਼ੋਰ ਹੋ ਗਿਆ ਜੀ, ਬੋਡੀ 'ਚ ਪਾਣੀ ਸੀਗਾ।
ਸੁਭਾਸ਼, ਜਿਹੜੀ ਹੁਣ ਕਮੇਟੀ ਜੇ ਬਣਾਈ ਹੈ, ਮੇਰੀ ਗੱਲ ਸੁਣੋ।
ਮੈਂ ਸਮਝ ਗਿਆ ਤੁਹਾਡੀ ਗੱਲ।
ਤੁਹਾਡੀ ਗੱਲ ਬਿਲਕੁਲ, ਜੇ ਤੁਹਾਨੂੰ ਲੱਗਦਾ ਵਾਕਈ ਯਾਰ ਪੋਸਟਮਾਰਟਮ ਰਿਪੋਰਟ ਆ ਗਈ, ਠੀਕ ਹੈ। ਹੁਣ ਜਿਵੇਂ ਮੈਡਮ ਕਹਿੰਦੇ ਹੈਗੇ ਆ, ਸਿਵਲ ਸਰਜਨ ਨੇ ਕਮੇਟੀ ਬਣਾ ਦਿੱਤੀ, ਉਹਦਾ ਰਿਵਿਊ ਹੋਣਾ, ਸਿਵਲ ਸਰਜਨ ਸਾਹਿਬ ਆਪ ਨਿਗਰਾਨੀ ਕਰਦੇ ਆਪ ਕਮੇਟੀ ਦੇ
ਹਾਂਜੀ, ਹਾਂਜੀ,
ਉਹ ਆਪ ਉਹਨੂੰ ਦੇਖਦੇ ਆ।
ਵਿੱਚ ਸਿਵਲ ਸਰਜਨ ਮੁੜ ਕੇ ਸਿਵਲ ਸਰਜਨ ਤੋਂ ਬਾਅਦ ਡੀਸੀ ਸਾਹਿਬ ਨੇ ਚੈੱਕ ਕਰਨਾ ਵੀ ਜਿਹੜੀ ਇਨਕੁਆਇਰੀ ਹੈ ਪ੍ਰੋਪਰ ਫੇਰ ਹੋਈ ਕਿ ਨਹੀਂ ਡੀਸੀ ਸਾਹਿਬ ਦੇ ਬਾਅਦ ਉੱਪਰ ਵੀ ਜਾਣੀ ਹੈ ਇਹ, ਉੱਪਰ ਵੀ।
ਹੈ ਕਿ ਨਹੀਂ ਹੈ।
ਜਦ ਤੱਕ ਮੈਡਮ ਫਿਰ ਡਾਕਟਰ ਮੈਡਮ ਇੱਥੇ ਹੈ ਜੀ, ਜਦ ਉਹਨੂੰ ਦਰਖਾਸਤ ਕੀਤੀ ਜਦ ਤੱਕ ਵਾਸਤੇ
ਲਾਸਟ ਟਾਈਮ ਲੈ ਲਓ।
ਦੇਖੋ, ਇਹ ਤਾਂ ਇਸ ਤਰ੍ਹਾਂ ਜਿੱਦਾਂ ਆਫਟਰ that ਜਦੋਂ ਅਗਰ
ਉਹਨਾਂ ਨੂੰ ਕਿਆ ਪਨਿਸ਼ਮੈਂਟ ਮਿਲੀ ਜਦ ਤੱਕ ਤੁਸੀਂ ਦੱਸੋ?
ਪਨਿਸ਼ਮੈਂਟ ਜੋ ਆਫਟਰ ਇਨਕੁਆਇਰੀ ਤੋਂ ਬਾਅਦ
ਨਹੀਂ ਨਹੀਂ ਮੈਡਮ, ਇਨਕੁਆਇਰੀ ਤਾਂ ਛੇ ਮਹੀਨੇ ਲੱਗ ਜਾਊਗੇ, ਮਤਲਬ ਛੇ ਮਹੀਨੇ ਉਹ ਆਪਣੇ ਉੱਤੇ ਬੈਠੇ, ਅਸੀਂ ਅਸੀਂ ਖੱਜਲ ਨਹੀਂ ਇੱਥੇ।
ਸੁਭਾਸ਼, ਜਿਹੜੀਆਂ ਨਾ ਇਹ ਹੈਗਾ ਸਿਸਟਮ ਜਿਹੜਾ ਇਨਕੁਆਇਰੀ ਹੈਗਾ, ਪ੍ਰੋਸੈਸ ਕੀ ਹੈ ਮੈਟਰ ਦਾ ਹੈ ਨਾ, ਡਿਪਾਰਟਮੈਂਟ ਦਾ ਕੀ ਹੈਗਾ।
ਹਾਂਜੀ। ਹਾਂਜੀ।
ਇਹ ਹਾਇਰ ਅਫੀਸਰ ਜੋ ਹੁਣ ਜਿੱਦਾਂ ਰੂਲ ਬਣੇ ਹੋਏ ਹੈ, ਜਿਹੜੀ ਪੜਤਾਲ ਇਹਨਾਂ ਦੀ ਕਰ ਰਹੀ ਹੈ, ਇਨਕੁਆਇਰੀ ਕਰ ਰਹੀ ਹੈ।
ਮੈਡਮ, ਕਿਤੇ ਨਾ ਕਿਤੇ ਮੈਡਮ ਤੁਹਾਡੀ ਬਹੁਤ ਵੱਡੀ ਮਿਸਟੇਕ ਹੈ ਜੀ। ਤੁਸੀਂ ਇਸ ਟਾਈਮ ਹੈੱਡ ਆਫ ਆਫਿਸ ਬੈਠੇ ਇੱਥੇ, ਤੁਹਾਡਾ ਸਟਾਫ ਤੁਹਾਡੇ ਕਹਿਣੇ 'ਚ ਨਹੀਂ ਹੈ ਮੈਡਮ। ਪੂਰੀ ਰਾਤ ਇੱਥੇ ਸਾਡੇ ਘਰ ਦੇ ਘੁੰਮਦੇ ਰਹੇ, ਕੋਈ ਵੀ ਸਟਾਫ ਦਾ ਨਹੀਂ ਉੱਠਿਆ ਜੀ ਮੈਡਮ। ਇਹਨਾਂ ਨੂੰ ਲੋਕ ਹੀ ਲਾ ਦਿਓ ਵਧੀਆ, ਮਤਲਬ ਐਦਾਂ ਕਿਸੇ ਦੀ ਜਾਨ ਨੂੰ ਨਾਲ ਤੇ ਲੋਕ ਲਾ ਦਿਓ ਵਧੀਆ। ਐਦਾਂ ਹਸਪਤਾਲ ਦੀ ਕੋਈ ਲੋੜ ਨਹੀਂ ਇੱਥੇ।
ਇਸ ਤਰ੍ਹਾਂ ਦੇਖੋ, ਪਹਿਲਾਂ ਇੱਥੇ ਓਟੀ ਵੀ ਨਹੀਂ ਸੀ ਹਨਾ, ਇੱਕ ਟਾਈਮ ਸੀਗਾ। ਅਸੀਂ ਬਹੁਤ ਮਿਹਨਤ ਦੇ ਨਾਲ ਕਿ ਇੱਥੇ ਗਰੀਬ ਲੋਕ ਹੀ ਆਉਂਦੇ ਆ, ਅਸੀਂ ਇਸ ਓਟੀ ਨੂੰ ਵਰਕਿੰਗ ਕੀਤਾ ਦੋ ਸਾਲ ਹੋ ਗਏ ਨਾ।
ਮੈਡਮ, ਗਰੀਬਾਂ ਨੂੰ ਮਾਰਨ ਤੋਂ ਨਾਲ ਤੁਸੀਂ ਮਨਾ ਹੀ ਕਰਦਿਆ ਕਰੋ ਪਹਿਲੇ ਵੀ ਲੈ ਜਾਓ ਇੱਥੋਂ।
ਡਿਲੀਵਰੀਆਂ ਇੱਥੇ ਹਰ ਮਹੀਨੇ ਹੁੰਦੀਆਂ ਆ।
ਹਾਂਜੀ।
ਚਲੋ ਇਹ this is ਸਾਨੂੰ ਵੀ ਬਹੁਤ ਦੁੱਖ ਹੈ ਕਿਉਂਕਿ ਇੱਕ ਔਰਤ ਦਾ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਆ, ਘਰ ਵਿੱਚ ਵੀ ਬਹੁਤ ਰੋਲ ਆ।
ਜੀ।
ਅਸੀਂ ਵੀ ਕਿਸੇ ਦੀ ਮਾਂ, ਭੈਣ ਹਨਾ, ਸਾਰਾ ਕੁਝ ਹੈਗੇ, ਤਾਂ ਸਾਨੂੰ ਵੀ ਇਸ ਲਈ ਬਹੁਤ, it was shock for us ਕਿਉਂਕਿ ਇਹ ਪਹਿਲੀ ਡੈਥ ਹੋਈ ਇਸ ਹਸਪੀਟਲ ਦੇ ਵਿੱਚ।
ਹਾਂਜੀ।
ਆਪਾਂ ਕਹੀਏ ਕਿ ਕਦੇ ਨਹੀਂ, ਟੱਚ ਵੁੱਡ, ਚਾਲੀ ਸੱਠ
ਮੈਡਮ, ਤੁਸੀਂ ਮੰਨਦੇ ਕਿ ਸਟਾਫ ਦੀ ਗਲਤੀ ਨਾ ਹੋਈ ਹੈ? ਜੇ ਸਾਨੂੰ ਪਹਿਲਾਂ ਦੱਸਦੇ ਸੀ, ਛੱਬੀ ਘੰਟੇ ਇੱਥੇ ਰਹੇ, ਵੇਟ ਤੋਂ ਬਾਅਦ ਸ਼ਾਇਦ ਉਹ ਬਚ ਜਾਂਦੇ, ਕੋਈ ਪਿੱਛੇ ਚੱਲ ਜਾਂਦੇ।
ਸ਼ਾਇਦ ਹੋਈ ਹੈ।
ਰਾਤ ਵੀ ਇੱਕ ਬੇਬੀ ਡੈਥ ਹੋਈ ਜੀ ਇੱਥੇ, ਉਹਨੇ ਜਾ ਕੇ ਇੱਥੋਂ ਆਪਰੇਟ ਹੋਇਆ।
ਦੇਖੋ, ਡਾਕਟਰਸ ਹਸਪੀਟਲ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਚਾਹੁੰਦਾ ਉਹਦਾ ਪੇਸ਼ੈਂਟ ਕੁਝ ਵੀ ਹੋਵੇ। ਦੇਖੋ, ਆਪਾਂ ਕਦੇ ਚਾਹਾਂਗੇ, ਤੁਸੀਂ ਦੱਸੋ, ਆਪਾਂ ਕਦੇ ਚਾਹੁੰਦੇ ਹਾਂ ਕਿ ਕਿਸੇ ਦੀ
ਇਹ ਮੈਡਮ, ਜੇ ਗਲਤੀ ਤੁਸੀਂ ਇਲਾਜ ਇਲਾਜ ਤਾਂ ਕਰੋ ਉਹਨੂੰ। ਮੈਡਮ, ਸਾਡੇ ਕੋਲ ਹੁਣ ਤੱਕ ਨਹੀਂ ਆਏ ਹੋ। ਸਾਨੂੰ ਉਸ ਦਿਨ ਆ ਕੇ ਸਾਡਾ ਸੌਰੀ ਫੀਲ ਕਰਦੇ ਛੱਡ ਦਿੰਦੇ ਅਸੀਂ।
ਕੋਈ ਨਹੀਂ ਮਿਲਾ ਦੇਗਾ
ਐ ਨਹੀਂ ਮੈਡਮ, ਤੁਸੀਂ ਮੈਡਮ ਨੂੰ ਮਿਲਣ ਦੀ, ਮੈਡਮ ਨੂੰ ਅਸੀਂ ਕਹਿੰਦੇ ਮੈਡਮ ਇੱਥੇ ਜੌਬ ਨਾ ਕਰੇ ਜਦ ਤੱਕ ਉਹ ਆਪਣੇ ਘਰ ਰਹੇ, ਇਹਨੂੰ ਸਸਪੈਂਡ ਕੀਤਾ ਜਾਵੇ। ਨਹੀਂ, ਗੱਲ ਨਹੀਂ ਭਾਜੀ, ਹੁਣ ਨਹੀਂ ਗੱਲ ਕਰਨੀ, ਸਾਨੂੰ ਆਪਣੇ ਸਾਹਮਣੇ
ਇਹ ਮੇਰੀ ਗੱਲ ਸੁਣੋ।
ਰਾਤ ਮੈਂ ਘੁੰਮੀ ਸਾਰੀ ਰਾਤ ਮੈਂ ਦਰਵਾਜ਼ੇ
ਮੈਡਮ, ਤੁਹਾਡੇ ਤੁਹਾਡਾ ਕੋਈ ਫਰਜ਼ ਨਹੀਂ ਹੈ ਇੱਥੇ ਹਸਪੀਟਲ 'ਚ ਤੇ ਤੁਹਾਡਾ ਸਟਾਫ ਹੈ, ਉਹ ਮਤਲਬ ਉੱਠਣ ਦੇ ਪ੍ਰੋਪਰ ਲਾਈਵ ਨਹੀਂ ਨਹੀਂ ਮੈਡਮ, ਕੋਈ ਨਹੀਂ ਫੋਲੋ ਕਰਦਾ। ਇਹ ਨਾ ਢਾਂਚਾ ਛੱਬੀ ਘੰਟੇ ਸਾਨੂੰ ਇੱਥੇ ਰੱਖਿਆ ਉਹਨਾਂ ਨੇ ਅੰਧੇਰੇ ਵਿੱਚ। ਸਾਨੂੰ ਕਹਿੰਦੇ ਰਹੇ ਗੈਸ ਭਰ ਗਈ, ਗੈਸ ਭਰ ਗਈ। ਜੇ ਸਾਨੂੰ ਇਹ ਕਹਿੰਦੇ ਵੀ ਸਾਡੇ ਵਾਸਤਾ ਨਹੀਂ, ਆਪਾਂ ਪੀਜੇ ਲੈ ਜਾਂਦੇ, ਸ਼ਾਇਦ ਬਚ ਜਾਂਦੇ ਸਾਡੇ ਘਰ।
ਮੈਨੂੰ ਕਹਿੰਦੀ ਆਂਟੀ ਆਈ, ਅਸੀਂ ਮੁੜ ਕੇ ਕੁੰਡਾ ਲੈ ਕੇ ਦੁਬਾਰਾ ਸੋ ਗਈ ਉਹ।
ਤੇ ਮੈਡਮ ਇਹਦਾ ਮਤਲਬ ਜੇ ਚਾਰ ਹੋਏ ਤਾਂ ਮਤਲਬ ਇਹਨੂੰ ਛੱਡ ਦੋ, ਮਰ ਜਾਵੇ।
ਕੋਈ ਕਿਉਂ ਕਿਸੇ ਨੂੰ ਮਾਰੇਗਾ?
ਨਹੀਂ ਮੈਡਮ, ਮੈਂ ਤਾਂ ਕਹਿੰਦੀ ਹੈ।
ਦੇਖਿਆ ਹੀ ਨਹੀਂ ਆ ਕੇ ਜਦ ਆਪਰੇਸ਼ਨ ਤੇ ਮੁੜ ਕੇ ਆਈ ਨਹੀਂ ਉਹ ਸਾਡੇ ਕੋਲ।
ਕੋਈ ਨਹੀਂ, ਮਿਲਾ ਦੇਣਾ ਆਂਟੀ ਤੁਹਾਨੂੰ। ਆਏ ਸੀਗੇ ਤੁਹਾਡੇ ਅਹ, ਕੋਈ ਆਇਆ ਸੀਗਾ ਉਹਨਾਂ ਨੇ ਮਿਲਣ, ਅਸੀਂ ਮਿਲਾਇਆ ਉਹਨਾਂ ਨੂੰ।
ਨਹੀਂ, ਨਹੀਂ, ਮੈਡਮ।
ਦੇਖ ਹੁਣ ਸਾਡੀ ਨੂੰ ਦੇਖਿਆ ਹੀ ਨਹੀਂ ਮੁੜ ਕੇ ਆਪਰੇਸ਼ਨ ਕਰਕੇ ਉਹਦੇ ਫਰਜ਼ ਨਹੀਂ ਤਾਂ ਦੇਖਣੇ ਦਾ ਉਹ।
ਬਹੂ ਰਹੀ, ਇੰਨਾ ਬੱਚਾ ਸਾਡਾ ਗਾਲ ਪਾਤਾ, ਉਹਨੂੰ ਕਿੰਨ ਪਾਲਣਾ ਹੈ? ਸਾਰੀ ਰਾਤ ਬਹੂ ਬਿਲਕਦੀ ਰਹੀ, ਇਹਨਾਂ ਦੀ ਕੋਈ ਮੈਡਮ ਨਹੀਂ ਆਈ ਉੱਠ ਕੇ। ਦਰਵਾਜ਼ੇ ਭੰਨੇ ਇਸ ਬਹੂ ਨੇ।
ਦੁਬਾਰਾ ਸੋ ਗਈ ਅੰਦਰ ਜਾ ਕੇ।
ਤੁਸੀਂ ਨਾਲ ਸੀਗੇ?
ਹਾਂ, ਇਹ ਸੱਸ
ਮੈਂ ਸੱਸ ਆ।
ਦੱਸਿਓ ਜੀ, ਕੀ ਹੋਇਆ ਸੀ ਉਦੋਂ?
ਮੈਂ ਖੁਦ ਨਾਲ ਦੀ, ਮੈਂ ਚਾਰ ਪੰਜ ਵਾਰੀ ਥੱਲੇ ਆਈ, ਕੋਈ ਨਹੀਂ ਮੈਨੂੰ ਮਿਲਿਆ। ਜਦ ਮੈਂ ਦਰਵਾਜ਼ਾ ਖੜਕਾਇਆ ਚਾਰ ਪੰਜ ਵਾਰੀ, ਮੈਂ ਧੱਕੇ ਮਾਰੇ ਦਰਵਾਜ਼ੇ। ਫਿਰ ਮੈਂ ਇੱਕ ਮੈਡਮ ਉੱਠੀ, ਕਹਿੰਦੀ ਆਂਟੀ ਕਿਆ ਗਾ, ਤੁਸੀਂ ਕਾਹਨੂੰ ਹਾਕਾ ਮਾਰੇ ਕਦੇ? ਮੈਂ ਕਿਹਾ ਮੇਰੀ ਬ- ਬਹੂ ਦਾ ਆਪਰੇਸ਼ਨ ਹੋਇਆ ਵਾ ਕੱਲ੍ਹ ਦੁਪਹਿਰ ਦਾ, ਤੁਸੀਂ ਮੁੜ ਕੇ ਦੇਖੀ ਨਹੀਂ ਆਗਾ ਉਹ। ਉਹ ਨਹੀਂ ਦਰਵਾਜ਼ਾ ਖੋਲੇ ਇੱਕ ਵਾਰੀ ਮੁੜ ਕੇ ਦਰਵਾਜ਼ਾ। ਮੈਂ ਆ- ਮੈਂ ਆ ਕੇ ਕਹਿੰਦੀ ਆਂਟੀ ਤੁਸੀਂ ਚਲੋ, ਅਸੀਂ ਆਏ। ਉਹਨੇ ਦਰਵਾਜ਼ਾ ਮੁੜ ਕੇ ਲਾ ਲਿਆ, ਕੁੰਡਾ ਲਾ ਕੇ ਸੋ ਗਈ ਦੁਬਾਰਾ।
ਦੇਖਣ ਕੋਈ ਨਹੀਂ ਆਇਆ?
ਕੋਈ ਨਹੀਂ
ਨਹੀਂ ਆਇਆ ਦੇਖਣ।
ਕੀ ਨਾਮ ਹੈ ਤੁਹਾਡਾ, ਕੀ ਰਿਸ਼ਤਾ ਹੈ ਜੀ?
ਮੇਰੀ ਬਹੂ ਹੈ।
ਬਹੂ ਹੈ ਜੀ।
ਨਾਮ ਕੀ ਹੈ?
ਸੁਰਿੰਦਰ ਕੌਰ।
ਅੱਛਾ, ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਕੋਈ ਵੀ ਨਹੀਂ ਆਇਆ। ਪੰਜ ਵਜੇ ਪੰਜ ਵਜੇ ਜਾ ਕੇ ਆਈ ਹੈ ਇੱਕ ਨਰਸ ਆਈ, ਉਹਨਾਂ ਗਲੂਕੋਜ਼ ਲਾਤਾ, ਕਹਿੰਦੀ ਬ- ਉਹ ਨਾਲ ਇਹ ਠੀਕ ਹੋ ਜਾਣਾ ਬਸ।
ਮਤਲਬ ਤੁਹਾਡਾ ਪੇਸ਼ੈਂਟ ਤੜਫਦਾ ਰਿਹਾ?
ਤੜਫਦੇ ਰਹੇ ਸਾਰੇ, ਸਾਹ ਨਹੀਂ ਆਉਂਦਾ।
ਬਾਥਰੂਮ ਤੋਂ ਉਹਦਾ ਆਪਰੇਸ਼ਨ ਤੇ ਬਾਅਦ ਆਪਰੇਸ਼ਨ ਤੇ ਬਾਥਰੂਮ ਨਹੀਂ
ਬਾਥਰੂਮ ਤੋਂ ਆਇਆ ਹੀ ਨਹੀਂ ਆਪਰੇਸ਼ਨ ਤੇ ਬਾਅਦ। ਉਹੀ ਜਿਹੜਾ ਇੱਕ ਘੰਟਾ ਉਹਨੇ ਥੈਲੀ ਪਹਿਲਾਂ ਲਾਈ ਸੀ, ਉਹੀ ਬਾਥਰੂਮ ਦਾ, ਉਹ ਚ ਮੁੜ ਕੇ ਬਾਥਰੂਮ ਨਹੀਂ ਆਇਆ ਉਹਦਾ। ਉਹ ਤਾਂ ਇੱਕ ਘੰਟਾ ਪਹਿਲਾਂ ਬਾਥਰੂਮ ਦਾ ਆਇਆ ਵੀ ਤਾਂ ਉਹ ਫਿਰ ਆਪਰੇਸ਼ਨ ਤੇ ਬਾਅਦ ਬਾਥਰੂਮ ਨਹੀਂ ਆਇਆ। ਅਸੀਂ ਰੋ- ਕਹਿੰਦੇ ਰਹੇ ਵੀ ਡਾਕਟਰ ਨੂੰ ਫੋਨ ਕਰੋ, ਫੋਨ ਕਰੋ, ਕਿਸੇ ਨੇ
ਉੱਥੇ ਤੇ ਪੀਜੀਆਈ ਜਦੋਂ ਤੁਸੀਂ ਪਹੁੰਚੇ, ਅੱਧਾ ਘੰਟਾ ਤੁਹਾਡੀ ਬਹੂ ਐਡਮਿਟ ਰਹੀ, ਉੱਥੇ ਦੇ ਡਾਕਟਰਾਂ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ?
ਪੀਜੀਆਈ ਉਹਨਾਂ ਨੇ ਮੈਨੂੰ ਜਾਂਦੀ ਨੇ ਇਹੀ ਗੱਲ ਕਹੀ, ਕਹਿੰਦੇ ਤੁਹਾਡਾ ਆਪਰੇਸ਼ਨ ਗਲਤ ਹੋ ਗਿਆ ਵਾ। ਜਾਂਦੀ ਨੇ ਮੈਂ ਇਹ ਤਾਂ ਮੇਰੇ ਫਾਈਲ ਬਣਾਉਣ ਚੱਲ ਗਿਆ ਮੁੰਡਾ, ਮੈਂ ਨਾਲ ਦੀ, ਮੈਨੂੰ ਖੁਦ ਇਹੀ ਗੱਲ ਕਹੀ ਵੀ ਆਪਰੇਸ਼ਨ ਤੁਹਾਡਾ ਗਲਤ ਹੋ ਗਿਆ ਵਾ।
ਠੀਕ ਹੈ, ਹੁਣ ਪੁਲਿਸ ਵੀ ਆਈ ਹੈ, ਕਹਿੰਦੇ ਵੀ ਤੁਹਾਡੀ ਟੀਮ ਕਮੇਟੀ ਬਣ ਰਹੀ ਹੈ, ਉਹ ਗੱਲ ਕਰੇਗੀ। ਕਿੱਦਾਂ ਦੇਖਦੇ ਹੋ ਇਹਨਾਂ ਦੇ?
ਕਮੇਟੀ ਮੁਟੀ ਸਾਨੂੰ ਨਹੀਂ ਪਤਾ। ਮੈਂ ਬੱਚੇ ਨੂੰ ਲੈ ਕੇ ਮੈਂ ਕਿੱਥੇ ਘੁੰਮਣਾ ਚਾਰ ਫੇਰ ਲੈ ਕੇ? ਮੈਂ ਤਾਂ ਇੱਥੇ ਜੋ ਜੋ ਹੋਣਾ ਮੈਂ ਇੱਥੇ ਇੱਥੇ ਕਰੂੰਗਾ ਜੋ ਕਰਨਾ।
ਕਿੰਨੀ ਦੇਰ ਤੱਕ ਬੈਠੇ ਹੋ ਫਿਰ ਇੱਥੇ?
ਜਦ ਤੱਕ ਸਾਡਾ ਫੈਸਲਾ ਨਹੀਂ ਹੁੰਦਾ। ਮੈਂ ਤਾਂ ਬੱਚਾ ਵੀ ਕਿਸੇ ਕੋਲ ਛੱਡ ਕੇ ਆਈ, ਮੈਂ ਕਿ ਕਿੱਥੇ ਸੰਭਾਲੂੰਗੀ ਜਾ ਕੇ ਲੈ, ਰੋਜ਼ ਮੈਂ ਕਿੱਥੇ ਲੱਗੇ ਲੈਣਾ।
ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ?
ਮੈਡਮ, ਫਿਰ ਬਣਦੀ ਕਾਰਵਾਈ ਕੀਤੀ ਜਾਵੇ।
ਪਤਾ ਮੈਂ ਇੰਨਾ ਨਹੀਂ ਮੈਨੂੰ ਪਤਾ ਕੋਈ।
ਡੈਥ ਹੋਈ ਹੈ ਕੱਲ ਰਾਤ। ਕਿਆ ਇਹ ਡਾਕਟਰ ਜਿਹੜਾ ਇਹ ਆਪਰੇਸ਼ਨ ਕਰ ਰਹੇ, ਲਗਾਤਾਰ ਇਦਾਂ ਦੇ ਐਪੀਸੋਡ ਹੁੰਦੇ ਰਹਿਣਗੇ ਤੇ ਥਾਣਾ ਮੁਖੀ ਆ ਕੇ ਲੋਕਾਂ ਨੂੰ ਸਮਝਾਉਂਦੇ ਰਹਿਣਗੇ?
ਨਹੀਂ, ਰਾਤੀ ਤੋਂ ਥੀ, ਜੋ ਬਿਜ਼ਨਸ ਹੈਗਾ, ਨਾਰਮਲ ਡਿਲੀਵਰੀ ਸੀ, ਥੋੜੀ ਕੰਪਲਿਕੇਟਡ ਸੀਗੀ ਡਿਲੀਵਰੀ, ਤਾਂ ਫਿਰ ਵੀ ਪੂਰੇ ਡਾਕਟਰ ਤੱਕ ਲੈ ਕੇ ਬਾਰਾਂ ਵਜੇ ਤੱਕ ਪੂਰੇ ਲੋਕ ਉੱਪਰ ਹੀ, ਤਿੰਨ ਡਾਕਟਰ, ਸਟਾਫ ਸਾਰਾ ਓਟੀ ਵਿੱਚ ਹੀ, ਮਤਲਬ ਲੇਬਰ ਰੂਮ ਵਿੱਚ ਹੀ ਸੀਗਾ।
ਕੱਲ ਰਾਤ ਵੀ ਜੋ ਵੀ ਹੋਇਆ ਇਹ ਮੰਨਦੇ ਹੋ ਵੀ ਇੱਥੇ ਵਿਵਸਥਾ ਨਹੀਂ ਹੈਗੀ ਹੈ?
They tried our best.
ਤੁਸੀਂ ਇਹ ਮੰਨਦੇ ਹੋ ਸਿਵਲ ਹਸਪੀਟਲ 'ਚ ਇੰਤਜ਼ਾਮ ਨਹੀਂ ਹੈਗਾ, ਲੋਕ ਆਉਣ ਤੋਂ ਪਹਿਲਾਂ ਸੋਚ ਲੈਣ?
ਨਹੀਂ, ਅਸੀਂ ਅਸੀਂ ਆਪਣੀ ਪੂਰੀ ਮਿਹਨਤ ਕਰਦੇ ਹਾਂ, ਅਸੀਂ ਪੂਰੀ ਮਿਹਨਤ ਦੇ ਨਾਲ ਇਸ ਹਸਪੀਟਲ ਨੂੰ ਚਲਾਇਆ।
ਜਿਸ ਤਰ੍ਹਾਂ ਇਹ-
ਤੁਸੀਂ ਵੀ ਗਵਾਹ ਹੋ, ਪਹਿਲਾਂ ਕੁਝ ਸੀਗਾ ਨਹੀਂ। ਅਸੀਂ ਪਤਾ ਨਹੀਂ ਕਿੰਨੇ ਐਫਰਟ ਪਾ ਪਾ ਕੇ ਫੈਸਿਲਿਟੀ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਕੀ ਸਾਡਾ ਮੈਡੀਕਲ ਪ੍ਰੋਫੈਸ਼ਨ ਹੈਗਾ ਜਿਹਦੇ ਵਿੱਚ ਜਿਹੜਾ ਕਿ ਬਹੁਤ ਵਾਸਟ ਹੈਗਾ ਆ, ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਭ ਕਿਸੇ ਨੂੰ ਵਧੀਆ ਇਲਾਜ ਦਈਏ, ਠੀਕ ਹੈ। ਪ੍ਰਮਾਤਮਾ ਬਾਕੀ ਪ੍ਰਮਾਤਮਾ ਵੀ ਮਤਲਬ
ਕਿਆ ਜਿਹੜੇ ਮੈਡਮ ਨੂੰ ਲੈ ਕੇ ਰੋਲਾ ਹੋਇਆ ਹੈ, ਇਹਨਾਂ ਦੀ ਕੋਈ ਸ਼ਿਕਾਇਤ, ਕੋਈ ਰਿਪੋਰਟ ਤੁਹਾਡੇ ਵੱਲੋਂ ਉੱਪਰ ਗਈ ਹੈ?
ਹਾਂ, ਚਲੇਗੀ ਹੋਈ। ਸਾਰਾ ਜਿਹੜਾ ਸੀਗਾ ਰਿਕਾਰਡ ਅਸੀਂ ਭੇਜਤਾ ਉੱਪਰ ਜੋ ਉਹਨਾਂ ਨੇ ਮੰਗਿਆ।
ਮੈਡਮ ਦੇ ਨਾਲ ਜਿਹੜੇ ਡਾਕਟਰ ਜੀ ਨੇ ਆਪਰੇਟ ਕੀਤਾ, ਉਹਨਾਂ ਨਾਲ ਗੱਲਬਾਤ ਹੋਈ? ਉਹਨੇ ਕੁਝ ਆਪਣਾ ਦੱਸਿਆ ਵੀ ਆਖਿਰ ਹੋਇਆ ਕੀ ਹੈ? ਉਹਨੇ ਆਪਣਾ ਓਪੀਨੀਅਨ ਦਿੱਤਾ ਤੁਹਾਨੂੰ?
ਹਾਂ, ਉਹ ਤਾਂ ਉਹਨਾਂ ਨੇ ਜੋ ਐਕਚੁਅਲੀ ਜੋ ਸਾ- ਉਹ ਤਾਂ ਸਾਰੇ ਨੋਟਸ ਹੁੰਦੇ ਆ, ਉਹਦੇ ਵਿੱਚ ਸਾਰਾ ਲਿਖਿਆ ਹੋਇਆ ਸੀ, ਸਾਰਾ ਬਾਈਂਡ ਅਪ ਕਰਕੇ ਉੱਪਰ ਭੇਜਤਾ ਹਾਇਰ ਅਥਾਰਟੀਜ਼ ਨੂੰ। ਉਹ ਸਾਰਾ ਇਹਨੂੰ ਇਹਦੇ ਪੂਰਾ ਪੜ੍ਹਦੇ ਆ, ਰਿਵਿਊ ਕਰਦੇ ਆ।
ਕਿਆ ਇਹ ਤੁਹਾਨੂੰ ਨਹੀਂ ਲੱਗਦਾ ਵੀ ਚਲੋ ਸਸਪੈਂਡ ਨਹੀਂ ਕਰਨਾ ਹੈ ਕੁਛ ਹੈ, ਮੈਡਮ ਨੂੰ ਛੁੱਟੀ ਤੇ ਭੇਜਿਆ ਜਾਵੇ, ਲੋਕ ਪਰੇਸ਼ਾਨ ਹੋ ਰਹੇ, ਸਫਰ ਕਰ ਰਹੇ, ਇੰਨਾ ਤੁਹਾਡੇ ਪਾਵਰ 'ਚ ਨਹੀਂ ਹੈ ਜਾਂ ਤੁਸੀਂ ਉੱਪਰੋਂ ਮਨਜ਼ੂਰੀ ਨਹੀਂ ਲੈ ਸਕਦੇ ਵੀ ਮੈਡਮ ਕੁਝ ਟਾਈਮ ਲਈ ਛੁੱਟੀ ਤੇ ਚਲੇ ਜਾਓ?
ਇਹ ਅਸੀਂ ਉੱਪਰ- ਉੱਪਰ ਵਾਲੀ ਅਥਾਰਟੀ ਸੇ ਬਾਤ ਕਰ ਲੈਤੇ हैं, ਸਾਡੇ ਅਧਿਕਾਰ ਖੇਤਰ ਦਾ ਨਹੀਂ ਹੈ।
ਚਲੋ ਆਪਾਂ
ਅਸੀਂ ਗੱਲ ਕਰ ਲੈਂਦੇ ਹਾਂ ਉੱਪਰ, ਗੱਲ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਥੋੜੀ ਦੇਰ। Thank you.
ਜਦ ਵੀ ਤੁਸੀਂ ਆ ਕੇ ਮਾਮਲਾ ਸ਼ਾਂਤ ਕੀਤਾ ਸੀ, ਅੱਜ ਵੀ ਧਰਨਾ ਲਾ ਕੇ ਬੈਠੇ ਆ। ਕੀ ਪੂਰਾ ਮਾਮਲਾ, ਡਿਮਾਂਡ ਕੀ ਹੈ ਉਹਨਾਂ ਦੀ, ਉੱਥੋਂ ਤੁਸੀਂ ਕੀ ਕਾਰਵਾਈ ਕਰੋਗੇ?
ਇਹਦੀ ਜੀ ਕਾਲ ਆਈ ਸੀ ਐਸਐਚਓ ਸਾਹਿਬ ਦੀ ਵੀ ਉਹਦੇ ਪਰਿਵਾਰ ਕੋਈ ਪੰਦਰਾਂ ਵੀਹ ਪੱਚੀ ਅ, ਉਹ, ਅ, ਲੋਕਾਂ ਦੇ ਨਾਲ ਬੈਠੇ ਨੇ ਹਸਪੀਟਲ ਦੀ ਡਿਊਟੀ 'ਚ, ਤੇ ਇਹਨਾਂ ਨੂੰ ਮਿਲੇ ਆ। ਇਹ ਕਹਿੰਦੇ ਜੀ ਡਾਕਟਰ ਨੂੰ ਸਸਪੈਂਡ ਕਰੋ ਵੀ ਡਾਕਟਰ ਕਿਉਂ ਕੰਮ ਕਰ ਰਹੇ ਆ। ਡਾਕਟਰ ਜਿਹੜੇ ਹੈਗੇ ਨੇ ਕੌਸ਼ਿਕ, ਜਿਨ੍ਹਾਂ ਨੇ ਆਪਰੇਟ ਕੀਤਾ, ਇਹਨਾਂ ਨੂੰ ਬੜੇ ਵਿਸਥਾਰ ਨਾਲ ਦੱਸਿਆ।
ਹਾਂ
ਵਿੱਚ ਵਕੀਲ ਸਾਹਿਬ ਵੀ ਉਹਨਾਂ ਦੇ ਬੈਠੇ ਨੇ, ਕਿਉਂਕਿ ਜਿੰਨੇ ਲੋਕ ਆਉਂਦੇ ਉਨੇ ਹੀ ਸਵਾਲ ਕਰੀ ਜਾਂਦੇ। ਉਹ ਵਕੀਲ ਸਾਹਿਬ ਵਿੱਚ ਨੇ ਉਹਨਾਂ ਦੇ, ਉਹਨਾਂ ਨੂੰ ਅਸੀਂ ਸਮਝਾਤਾ, ਦੱਸਿਆ ਕਾਨੂੰਨੀ ਪੱਖ ਵੀ ਡਾਕਟਰਾਂ ਦੇ ਬੋਰਡ ਤੋਂ ਜਿਹੜਾ ਐਗਜ਼ਾਮਨ ਕਰਾਇਆ ਗਿਆ, ਪੋਸਟਮਾਰਟਮ ਕਰਾਇਆ ਗਿਆ, ਜਿਹੜੇ ਵਿਸਰੇ ਨਿਕਾਲ ਕੇ ਅ, ਉੱਥੇ ਫੋਰੈਂਸਿਕ ਲੈਬ ਨੂੰ, ਕੈਮੀਕਲ ਲੈਬ ਨੂੰ ਭੇਜੇ ਗਏ ਨੇ, ਔਰ ਜਿਹੜੀ ਰਿਪੋਰਟ ਆ ਇੱਕ ਇਹਦੇ ਸੰਬੰਧੀ ਮੁਫੱਸਲ ਤਿਆਰ ਕਰਕੇ ਥਾਣਾ ਮੁਖੀ ਨੰਗਲ ਵੱਲੋਂ ਰਾਹੀਂ ਮਾਨਯੋਗ ਐਸਐਸਪੀ ਸਾਹਿਬ, ਡੀ ਸਾਹਿਬ ਦੀ ਸੇਵਾ 'ਚ ਭੇਜੀ ਜਾ ਚੁੱਕੀ ਹੈ।
ਹੂੰ
ਚਿੱਠੀ ਦੀ ਕਾਪੀ ਉਹਨਾਂ ਨੂੰ ਵਿਖਾਤੀ ਹੈ।
ਹੂੰ
ਉਹਨਾਂ ਨੇ ਅੱਗੇ ਸਿਵਲ ਸਰਜਨ ਸਾਹਿਬ ਨੂੰ ਭੇਜਣੀ ਹੈ ਵੀ ਜੋ ਆਈਐਮਏ ਦੇ ਮੁਤਾਬਕ ਡਾਕਟਰ ਦੇ ਖਿਲਾਫ ਕਿਹੜੀ ਕਾਰਵਾਈ ਬਣਦੀ, ਕਿਹੜੇ ਨਿਯਮਾਂ 'ਚ ਬਣਦੀ, ਉਹਦੇ ਨਿਯਮ ਅਨੁਸਾਰ ਹੋਣੀ ਹੈ।
ਹੂੰ ਹੂੰ
ਇਹ ਤੇ ਐਸਐਚਓ ਨੂੰ ਕਹਿ ਰਹੇ ਵੀ ਇਹਨੂੰ ਸਸਪੈਂਡ ਕਰੋ, ਵੀ ਐਸਐਚਓ ਸਾਹਿਬ ਹੀ ਡਾਕਟਰ ਨੂੰ ਸਸਪੈਂਡ ਕਰ ਦੇਣ।
ਹੂੰ ਹੂੰ ਹਾਂ ਹਾਂ
ਉਹਨਾਂ ਨੂੰ ਦੱਸਿਆ ਗਿਆ ਵੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਵੀ ਐਸਐਚਓ ਕਰੇ। ਇਸ ਕਰਕੇ ਜੇ ਕੋਈ ਇਹ ਮੈਡੀਕਲ ਐਸੋਸੀਏਸ਼ਨ ਕੰਮ ਬੰਦ ਕਰਦੀ ਹੈ, ਡਾਕਟਰ ਕੰਮ ਬੰਦ ਕਰਦੇ ਨੇ ਜਾਂ ਓਪੀਡੀ ਬੰਦ ਕਰਦੇ ਨੇ, ਤੇ ਨੰਗਲ ਦੇ ਪੇਸ਼ੈਂਟ ਹੀ ਪ- ਪ੍ਰਭਾਵਿਤ ਹੋਣੇ ਨੇ।
ਬਿਲਕੁਲ ਜੀ।
ਸਮਝਾਇਆ ਉਹਨਾਂ ਨੂੰ।
ਤੇ ਸਰ ਨਹੀਂ ਸਮਝ?
ਨਹੀਂ ਸਮਝ ਗਏ ਨੇ, ਆ ਰਹੇ ਮੇਰੇ ਦਫ਼ਤਰ ਆ ਰਹੇ, ਉੱਥੇ ਡੀ ਸਾਹਿਬ ਨਾਲ ਗੱਲ ਕਰਾ ਦਿੰਦੇ ਆ।
ਤੇ ਸਰ ਇਹ ਇਹ ਕਹਿੰਦੇ ਵੀ ਅਗਰ ਸਾਡਾ ਇਹ ਮਸਲਾ ਹੱਲ ਨਹੀਂ ਹੋਇਆ ਤਾਂ ਆਪਾਂ ਜਾਮ ਲਗਾਵਾਂਗੇ।
ਵੇਖੋ ਜੀ, ਉਹ ਤੇ ਜੇ ਉਹ ਨਹੀਂ ਸਮਝਦੇ ਇਸ ਗੱਲ ਨੂੰ ਤੇ ਜੋ ਮਰਜ਼ੀ ਕਰ ਸਕਦੇ ਆ, ਪਰ ਆਪਾਂ ਤੇ ਕਾਨੂੰਨ ਅਨੁਸਾਰ ਹਰ ਚੀਜ਼ ਉਹਨਾਂ ਨੂੰ ਸਮਝਾਈ ਹੈ ਔਰ ਅਜਿਹਾ ਨਹੀਂ ਕਰਨਾ ਚਾਹੀਦਾ। ਜੇ ਕੋਈ ਜਾਮ ਦੀ ਗੱਲ ਕਰੇਗਾ ਜਾਂ ਹਸਪੀਟਲ ਦਾ ਕੰਮ ਰੋਕੇਗਾ ਤੇ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਸੰਵਿਧਾਨ ਔਰ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਹੈ ਜੀ।
Okay
Thank you.
ਸੋ ਜੀ, ਇਹ ਜਿਹੜੀ ਰੇਖਾ ਲੇਡੀ ਸੀਗੀ, ਇਹ ਤੁਹਾਡੀ ਕਿਆ ਲੱਗਦੀ ਸੀ ਪਹਿਲਾਂ ਇਹ ਦੱਸੋ।
ਇਹ ਸਾਡੀ ਅੰਮਾ ਬਹੂ ਸੀਗੀ ਸਾਡੀ ਜੀ, ਭਤੀਜੀ ਬਹੂ ਸੀਗੀ।
ਹੂੰ ਹੂੰ ਹੁਣ ਦੇਖੋ, ਡੀਐਸਪੀ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਦੇ ਦਿੱਤਾ, ਇੱਥੇ ਆ ਕੇ ਉਹਨਾਂ ਨੇ ਕਾਫੀ ਸਪਸ਼ਟ ਸ਼ਬਦਾਂ ਦੱਸਤਾ ਵੀ ਸਾਰੀ ਕਾਰਵਾਈ ਚੱਲ ਰਹੀ ਹੈ।
ਉਹਨਾਂ ਨੇ ਸਰ ਸ- ਉਹਨਾਂ ਨੇ ਮਤਲਬ ਸਪਸ਼ਟ ਹੀ ਕਿਹਾ ਸਾਨੂੰ, ਵਾਰਨਿੰਗ ਸਾਨੂੰ ਦਿੱਤੀ ਗਈ ਉਲਟਾ।
ਅਗਲਾ ਕਦਮ ਕੀ ਸਰ ਤੁਹਾਡਾ?
ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬਾਨ ਕਹਿੰਦੇ ਵੀ ਜੇ ਤੁਸੀਂ ਇੱਦਾਂ ਕਰੋਗੇ ਤੇ ਅਸੀਂ ਪੂਰਾ ਪੰਜਾਬ ਬੰਦ ਕਰਾਂਗੇ, ਓਪੀਡੀ ਬੰਦ ਕਰਾਂਗੇ, ਸਭ ਕੁਝ ਬੰਦ ਕਰਾਂਗੇ ਤੇ ਮਤਲਬ ਸਾਰੇ ਮਰੀਜ਼ਾਂ ਨੂੰ ਹਰਾਸ ਕਰਾਂਗੇ।
ਹੂੰ ਹੂੰ ਹੂੰ
ਦੇਖੋ, ਅਸੀਂ ਤਾਂ ਇਹ ਨਹੀਂ ਚਾਹੁੰਦੇ ਵੀ ਕਿ ਮਤਲਬ ਕਿਸੇ ਨੂੰ ਮਤਲਬ ਕੋਈ ਮਰੀਜ਼ ਹਰਾਸ ਹੋਵੇ।
ਹੂੰ
ਦੇਖੋ, ਸਾਡੀ ਤਾਂ ਕੋਈ ਸੁਣਵਾਈ ਹੋ ਨਹੀਂ ਰਹੀ ਜੋ ਸਾਨੂੰ ਹੁਣ ਲੱਗ ਰਿਹਾ।
ਹੂੰ
ਹੁਣ ਤੱਕ ਵੀ ਡੀਐਸਪੀ ਸਾਹਿਬ ਵੀ ਆਏ, ਐਸਓ ਸਾਹਿਬ ਵੀ ਖੜੇ ਆ, ਸਾਨੂੰ ਸਿਰਫ ਵਿਸ਼ਵਾਸ ਨਹੀਂ ਦੇ ਰਹੇ ਵੀ ਝੂਠੇ ਹੈ, ਜੋ ਸਾਨੂੰ ਲੱਗ ਰਿਹਾ ਕਿ ਝੂਠੇ ਹੀ ਹੈ।
ਨਹੀਂ, ਡੀਐਸਪੀ ਸਾਹਿਬ ਨਾਲ ਸਾਡੀ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਦਾ ਕੇਸ ਆ ਪੂਰਾ ਐਸਐਸਪੀ ਸਾਹਿਬ ਤੱਕ ਭੇਜਤਾ, ਡੀਸੀ ਤੱਕ ਭੇਜਤਾ, ਸਿਵਲ ਸਰਜਨ ਤੱਕ ਭੇਜਤਾ।
ਸਰ, ਇਹ ਤਾਂ ਸਾਨੂੰ ਸੁਣਨੇ ਚ ਆਇਆ ਨਾ ਭੇਜਤਾ, ਹੁਣ ਉਹ ਅੱਗੇ ਕਾਰਵਾਈ ਬਣੀ ਪੰਜ ਦਿਨ ਹੋਣੀ, ਦਸ ਦਿਨ ਜਾਂ ਮਹੀਨੇ ਹੋਣੀ।
ਹੂੰ
ਸਾਡੀ ਤਾਂ ਇੱਕੋ ਮੰਗ ਸੀਗੀ ਕਿ ਮੈਡਮ ਨੂੰ ਸਸਪੈਂਡ ਕੀਤਾ ਜਾਵੇ ਡਾਕਟਰ ਨੂੰ, ਕਿਉਂਕਿ ਰਾਤ ਵੀ ਉਹਨਾਂ ਨੇ ਇੱਕ ਕੇਸ ਕੀਤਾ, ਉਹ ਵੀ ਬੱਚੇ ਡੈਥ ਹੋ ਗਈ ਜੀ।
ਹੂੰ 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 ਹੂੰ
ਜਦ ਤੱਕ ਸਾਡਾ ਕੇਸ ਪੈਂਡਿੰਗ ਪਿਆ, ਉਹਨਾਂ ਨੂੰ ਵੀ ਜਦ ਤੱਕ ਸਸਪੈਂਡ ਕੀਤਾ ਜਾਵੇ।
ਕਿਉਂਕਿ ਡੀਐਸਪੀ ਸਾਹਿਬ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਡਾਕਟਰ ਨੂੰ ਸਸਪੈਂਡ ਕਰਨ ਦਾ ਜਿਹੜਾ ਕੰਮ ਹੈ ਉਹ ਪੁਲਿਸ ਦਾ ਨਹੀਂ ਹੈ।
ਨਹੀਂ ਨਹੀਂ, ਅਸੀਂ ਸਾਨੂੰ ਪਤਾ ਪੁਲਿਸ ਨਹੀਂ ਤਾਂ ਡੀ ਆਪਣਾ ਡੀ ਸਾਹਿਬ ਕੋਲ ਜਾਣ, ਮਤਲਬ ਉਹ ਹੱਲ ਕਰਨ ਜੀ।
ਹੂੰ ਹੁਣ ਤੁਹਾਡਾ ਕੀ ਕਦਮ ਹੈ ਅਗਲਾ?
ਬਿਲਕੁਲ ਜੀ, ਅਸੀਂ ਤਾਂ ਇਹੀ ਹੈ, ਮਤਲਬ ਦੋ ਤਿੰਨ ਦਿਨ ਦਾ ਟਾਈਮ ਦੇਵਾਂਗੇ ਜੀ, ਫਿਰ ਅਸੀਂ ਜੋ ਬਣਦੀ ਕਾਰਵਾਈ ਫਿਰ ਆਪਣੇ ਤੌਰ ਤੇ ਕਰਾਂਗੇ ਜੀ।
ਹੁਣ ਧਰਨਾ ਖਤਮ ਕਰ ਰਹੇ ਹੋ?
ਨਹੀਂ ਨਹੀਂ ਸਰ, ਹਜੇ ਤਾਂ ਖਲ- ਖਤਮ ਨਹੀਂ ਕਰ ਰਹੇ, ਅਸੀਂ ਇੱਕ ਵਾਰੀ ਗੱਲ ਕਰਾਂਗੇ ਜੀ, ਜਿੱਦਾਂ ਡੀਐਸਪੀ ਸਾਹਿਬ ਕਰੇ ਫੋਲੋ ਕਰਾਂਗੇ। ਜੇ ਸਾਨੂੰ ਨਹੀਂ ਲੱਗਿਆ ਸਰ, ਅਸੀਂ ਫਿਰ ਆਪਣੇ ਹਿਸਾਬ ਨਾਲ ਹੀ ਚੱਲਾਂਗੇ ਜੀ ਫਿਰ।
ਓਕੇ।
ਤੇ ਅਸੀਂ ਚਾਹੁੰਦੇ ਕਿ ਸਾਨੂੰ ਐਸਓ ਸਾਹਿਬ ਜਾਂ ਡੀਐਸਪੀ ਸਾਹਿਬ ਫਿਰ ਮਤਲਬ ਅ, ਸਾਨੂੰ ਕੋਈ ਦਿੱਕਤ ਨਾ ਆਵੇ। ਅਸੀਂ ਹਰ ਤਰ੍ਹਾਂ ਨਾਲ ਬੇਨਤੀ ਕਰਕੇ ਦੇਖ ਲਈ ਜੀ, ਹਰ ਸਾਲ ਸਾਨੂੰ ਸਮਝਾ ਦਿੰਦੇ, ਆ ਕੇ ਦੱਸ ਦਿੰਦੇ ਵੀ ਬਲ ਆਪਣੇ ਸਾਈਡ ਤੇ ਰਹਿਣ, ਸਾਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ ਫਿਰ।
Okay sir.
ਹਾਂਜੀ, ਬੋਲੋ ਭਾਈ।
ਵਿਸ਼ਾਲ ਜੀ, ਦੱਸੋ, ਤੁਸੀਂ ਪੂਰਾ ਮਾਮਲਾ ਦੇਖ ਰਹੇ ਹੋ, ਡੀਐਸਪੀ ਸਾਹਿਬ ਆਏ ਸੀ ਮੌਕੇ ਤੇ, ਆਸ਼ਵਾਸਨ ਤੁਹਾਨੂੰ ਦੇ ਗਿਆ, ਹੁਣ ਕੀ ਤੁਹਾਡਾ ਸਟੈਪ ਕੀ ਹੈ ਅਗਲਾ?
ਐਕਚੁਅਲੀ ਦੇਖੋ, ਅ, ਜੋ ਡੀਐਸਪੀ ਸਾਹਿਬ ਨਾਲ ਇਹ ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ, ਅ, ਜਿਹੜੀਆਂ ਇਹਨਾਂ ਵੱਲੋਂ ਜਿਹੜੀਆਂ ਕੰਪਲੇਂਟ ਸੀਗੀਆਂ ਆਲਰੇਡੀ ਇਨੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਜਿਹੜੇ ਸਿਵਲ ਸਰਜਨ ਸਾਹਿਬ ਨੂੰ, ਉਹਨਾਂ ਨੂੰ ਭੇਜੀ ਹੋਈ ਹੈ। ਉਹ ਕਹਿੰਦੀ ਕਿ ਅਸੀਂ ਇੱਕ ਵਾਰੀ ਪ੍ਰੋਸੈਸ ਕਿੱਥੇ ਤੱਕ ਪੁੱਜਿਆ, ਕਿਉਂਕਿ ਉਹਨਾਂ ਨੂੰ ਹੀ ਪਤਾ, ਹਾਇਰ ਜਿਹੜੇ ਆਫੀਸ਼ੀਅਲ ਹੈ, ਅਸੀਂ ਉਹਨਾਂ ਨਾਲ ਗੱਲ ਕਰਕੇ ਫਿਰ ਅਸੀਂ ਜੋ ਵੀ ਹੈ ਤੁਹਾਨੂੰ ਪਬਲਿਕ ਡੋਮੇਨ 'ਚ ਰੱਖ ਦਿੰਨੇ ਆ।
ਤੇ ਜਿਹੜੀ ਪੁਲਿਸ ਦੀ ਕਾਰਵਾਈ ਸੰਤੁਸ਼ਟ ਹੋ ਤੁਸੀਂ? ਕਿਉਂਕਿ
ਨਹੀਂ, ਜੋ ਦੇਖੋ, ਜੋ ਤਾਂ ਲੋਕਲ ਲੈਵਲ ਤੋਂ ਆ, ਇਹਨੀ ਆਪਣੇ ਵੱਲ ਤੋਂ ਕਾਰਵਾਈ ਕੀਤੀ ਹੋਈ ਹੈ। ਉੱਪਰ ਕਿਆ ਹੋਈ ਉਹ ਸਾਨੂੰ ਨਹੀਂ ਪਤਾ ਹਜੇ। ਇਹਨੀ ਆਪਣੇ ਵੱਲ ਤੋਂ ਲਿਖ ਕੇ ਭੇਜਿਆ ਹੋਇਆ ਹੈ ਨਾ। ਸਿਵਲ ਸਰਜਨ ਨੇ ਕੀ ਕੀਤਾ ਜਾਂ ਡੀਸੀ ਸਾਹਿਬ ਨੇ ਕੀ ਕੀ ਕੀਤਾ, ਉਹ ਸਾਨੂੰ ਨਹੀਂ ਪਤਾ ਹਜੇ ਤੱਕ।
ਹੁਣ ਤੁਹਾਡਾ ਅੱਜ ਅੱਜ ਦਾ ਜਿਹੜਾ
ਨਹੀਂ, ਅੱਜ ਦਾ ਅਸੀਂ ਅ, ਪਹਿਲਾਂ ਅ, ਗੱਲ ਕਰਾਂਗੇ ਆਪਸ ਦੇ ਵਿੱਚ, ਫਿਰ ਅਸੀਂ ਐਸਐਚਓ ਸਾਹਿਬ ਨੂੰ, ਅਸੀਂ ਦੇਖੋ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਤੇ ਨਾ ਹੀ ਅਸੀਂ ਸਾਡੇ ਇਹ ਸੋਚਦੇ ਕਿ ਸਾਡੇ ਕਰਕੇ ਮਰੀਜ਼ ਪਰੇਸ਼ਾਨ ਹੋਣ। ਅਸੀਂ ਜਿੰਨਾ ਜਲਦੀ ਹੋ ਸਕੇ ਜਿਹੜਾ ਮੈਟਰ ਹੈ ਇਹਨੂੰ ਸੋਲਵ ਕਰਨ ਦੀ ਗੱਲ ਉਹ ਕਰ ਰਹੇ ਹੈ, ਤਾਂ ਜੋ ਸਾਡੇ ਕਰਕੇ ਕੋਈ ਪਰੇਸ਼ਾਨ ਨਾ ਹੋਵੇ। ਔਰ ਅ, ਡਾਕਟਰ ਸਾਹਿਬ, ਮੈਨੂੰ ਸਾਨੂੰ ਮੈਸੇਜ ਆਇਆ ਸੀਗਾ ਕਿ ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਵੀ ਧਰਨਾ ਲਾ ਦੇਣਾ ਹੈ ਨਾ, ਪੰਜਾਬ ਬੰਦ ਕਰ ਦੇਣਾ।
ਪੰਜਾਬ ਬੰਦ ਕਰਾਂਗੇ।
ਵੱਡੀ ਗੱਲ ਇਹ ਹੈ ਕਿ ਇੱਕ ਤਾਂ ਬੱਚੇ ਨੇ ਆਪਣੀ ਮਾਂ ਨੂੰ ਨਹੀਂ ਮਿਲਿਆ, ਦੂਜਾ ਸਾਨੂੰ ਉਲਟੀਆਂ ਧਮਕੀਆਂ ਮਿਲਦੀਆਂ ਪਈਆਂ। ਜਿਵੇਂ ਵੀ ਹੁੰਦਾ ਸੀ ਬਹੁਤ ਪਬਲਿਕ ਡੋਮੇਨ ਦੇ ਵਿੱਚ ਜੋ ਹੁੰਦਾ ਉਹ ਲੈ ਕੇ ਆਵਾਂਗੇ।